ਅਜਿਹੀ ਕਿਹੜੀ ਚੀਜ਼ ਹੈ ਜਿਹਨੂੰ ਕਿ ਕੁੜੀਆਂ ਸਾਲ ਵਿੱਚ ਇੱਕ ਵਾਰ ਖਰੀਦਦੀਆਂ ਨੇ?
ਕੁੜੀਆਂ ਸਾਲ 'ਚ ਇੱਕ ਵਾਰ ਖਰੀਦਦੀਆਂ ਨੇ?
ਹਾਂਜੀ।
ਮੈਂ ਕੁੜੀ ਹੈ ਨਹੀਂ, ਇਹਦਾ ਜਵਾਬ ਮੈਂ ਨਹੀਂ ਦੇ ਸਕਦਾ, ਕੁੜੀਆਂ ਹੀ ਦੇਣਗੀਆਂ। ਕੁੜੀਓ, ਕਰੋ ਕਮੈਂਟ, ਕਿਹੜੀ ਚੀਜ਼ ਹੈ ਤੁਸੀਂ ਸਾਲ 'ਚ ਇੱਕ ਵਾਰ ਖਰੀਦਦੇ ਹੋ, ਦੁਬਾਰਾ ਮੁੜ ਕੇ ਖਰੀਦਦੇ ਨਹੀਂ?
ਇੱਕ ਵਾਰ ਹੀ ਖਰੀਦਦੇ ਹੋ। ਹੂੰ।
ਚਲੋ, ਇਹਦੇ ਨਾਲ ਜੁੜਿਆ ਹੋਇਆ ਮੈਂ ਵੀ ਸਵਾਲ ਪੁੱਛੂੰਗਾ ਫਿਰ ਬਾਅਦ ਚ ਤੁਹਾਨੂੰ, ਠੀਕ ਹੈ? ਹੁਣ ਮੇਰੇ ਦਿਮਾਗ 'ਚ ਵੀ ਆ ਗਿਆ ਵੀ ਮੈਂ ਵੀ ਪੁੱਛੂੰਗਾ, ਦੇਖੀ ਜਾਓ।
ਓਕੇ।
ਸੇਮ ਗੱਲ ਹੈ। ਤੇ ਚੁ- ਕੁੜੀਆਂ ਸਾਲ 'ਚ ਇੱਕ ਵਾਰ ਖਰੀਦਦੀਆਂ ਹਨ ਤੇ ਖਰੀਦ ਕੇ ਕਰਦੀਆਂ ਕੀ ਨੇ ਉਹਦਾ?
ਮੈਂ ਕੀ ਦੱਸਾਂ, ਤੁਸੀਂ ਦੱਸੋ ਨਾ ਕਮੈਂਟ ਕਰਕੇ। ਨਹੀਂ, ਪਹਿਲਾਂ ਤੁਸੀਂ ਜਵਾਬ ਦਿਓ, ਫਿਰ ਉਹ ਕਮੈਂਟ ਕਰਕੇ ਦੱਸਣਗੇ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਸਾ- ਨਹੀਂ ਨਹੀਂ, ਇਹ ਇਹੋ ਜਿਹੀ ਕਿਹੜੀ ਚੀਜ਼ ਜਿਹੜੀ ਸਾਲ ਭਰ ਚਲਾਉਂਦੀਆਂ ਕੁੜੀਆਂ? ਵੈਸੇ ਮੰਨ ਨਹੀਂ ਸਕਦੇ ਕਿ ਕੋਈ ਚੀਜ਼, ਇਹ ਤਾਂ ਮਹੀਨੇ ਬਾਅਦ ਕਹਿੰਦੇ ਮੇਰੇ ਸੈਂਡਲ ਟੁੱਟ ਗਿਆ, ਮੇਰੇ ਆਹ ਖਰਾਬ ਹੈ, ਮੇਰੇ ਉਹ ਖਰਾਬ, ਮੈਨੂੰ ਆ ਲੈ ਕੇ ਦੋ। ਮਹੀਨੇ ਮਹੀਨੇ ਬਾਅਦ ਤਾਂ ਕੱਪੜੇ ਚੇਂਜ ਹੁੰਦੇ ਨੇ ਮੈਡਮ ਦੇ।
ਉਹ ਐਵੇਂ ਨਹੀਂ ਹੈਗੀ।
ਹੂੰ।
ਉਹ ਆਪਾਂ ਮਤਲਬ ਕਿ ਸਾਲ ਭਰ ਚਲਾਉਂਦੇ ਵੀ ਨਹੀਂ ਹੈਗੇ, ਜਸਟ ਓਨਲੀ ਇੱਕ ਵਾਰ ਖਰੀਦਦੇ ਆਂਗੇ, ਇੱਕ ਵਾਰ ਹੀ ਯੂਜ਼ ਹੁੰਦੀ ਆ ਉਹ।
ਇੱਕ ਵਾਰ ਖਰੀਦਦੇ ਆ ਤਾਂ ਇੱਕ ਵਾਰ ਹੀ ਯੂਜ਼ ਹੁੰਦੀ ਹੈ। ਸਿਰਫ ਕੁੜੀਆਂ ਯੂਜ਼ ਕਰਦੀਆਂ, ਮੁੰਡੇ ਨਹੀਂ ਯੂਜ਼ ਕਰਦੇ?
ਹਾਂਜੀ। ਨਹੀਂ, ਮੁੰਡਿਆਂ ਦੇ ਉੱਪਰ ਯੂਜ਼ ਕਰਦੇ ਆ।
ਮੁੰਡਿਆਂ ਦੇ ਉੱਤੇ ਯੂਜ਼ ਕਰਦੀਆਂ ਨੇ?
ਕੁੜੀਆਂ ਪਹਿਲਾਂ ਖਰੀਦਦੀਆਂ ਨੇ, ਫਿਰ ਉਹਨਾਂ ਨੂੰ ਮੁੰਡਿਆਂ ਦੇ ਉੱਤੇ ਯੂਜ਼ ਕਰਦੀਆਂ ਨੇ।
ਇਹ ਤਾਂ ਉਲਝਾਉਣ ਵਾਲੀ ਗੱਲ ਹੈ ਕਿ ਕੁੜੀਆਂ ਖਰੀਦ ਕੇ ਮੁੰਡੇ ਦੇ ਉੱਤੇ ਯੂਜ਼ ਕਰਦੀਆਂ ਨੇ, ਕੀ ਯੂਜ਼ ਕਰਦੀਆਂ ਨੇ?
ਹਾਂ, ਹੁਣ ਤੁਸੀਂ ਦੱਸੋ ਬਾਈ ਕਮੈਂਟ ਕਰਕੇ।
ਉਹ ਠੀਕ ਹੈ, ਰੱਖੜੀ।
ਅੱਛਾ, ਕਿਵੇਂ?
ਉਲਝਾਤਾ ਸੀ ਮੈਂ ਤਾਂ। ਰੱਖੜੀਆਂ ਕੁੜੀਆਂ ਖਰੀਦਦੀਆਂ ਨੇ ਆਪਣੇ ਵੀਰਾਂ ਦੇ ਲਈ, ਜਿਹੜੇ ਭੈਣਾਂ ਤੇ ਵੀਰ ਮਨਾਉਂਦੇ ਨੇ ਉਹਨਾਂ ਦੀ ਗੱਲ ਕਰਦਾ, ਠੀਕ ਹੈ? ਤੇ ਉਹ ਰੱਖੜੀ ਆਪਣੇ ਵੀਰ ਦੇ ਗੁੱਟ ਤੇ, ਹੱਥ ਤੇ ਬੰਨ੍ਹਦੀਆਂ ਨੇ।
ਸਾਲ ਵਿੱਚ ਇੱਕ ਵਾਰ ਹੀ ਰੱਖੜੀ ਆਉਂਦੀ ਹੈ, ਇਸ ਲਈ ਇੱਕ ਵਾਰੀ ਕੁੜੀਆਂ ਖਰੀਦਦੀਆਂ ਨੇ ਤੇ ਬ੍ਰਦਰਸ ਹੁੰਦੇ ਨੇ ਜਿਹੜੇ ਮੁੰਡੇ ਹੁੰਦੇ ਨੇ, ਉਹਨਾਂ ਤੇ ਯੂਜ਼ ਕਰਦੇ ਨੇ, ਮਤਲਬ ਕਿ ਉਹਨਾਂ ਦੇ ਮਨ।
ਸਾਲ 'ਚ ਇੱਕ ਵਾਰੀ। ਉਹਨਾਂ ਤੇ ਯੂਜ਼ ਕਰਦੀਆਂ ਨੇ। ਕਿਆ ਬਾਤ ਹੈ ਨੇ ਜੀ, ਸਲੂਟ ਹੈ ਤੁਹਾਨੂੰ। ਤੁਸੀਂ ਬੜੀ ਉਲਝਾਉਣ ਵਾਲੀ ਬੁਝਾਰਤਾਂ ਲੈ ਕੇ ਆ ਰਹੇ ਹੋ। ਮੈਂ ਉਲਝ ਗਿਆ ਸੀ ਇੱਥੇ ਵੈਸੇ, ਲੇਕਿਨ ਮੈਂ ਫਿਰ ਵੀ ਫੜ ਲਿਆ।
ਹਾਂ,
ਤੇ ਤੁਸੀਂ ਕਹਿ ਰਹੇ ਕਿ ਮੁੰਡਿਆਂ ਦੇ ਉੱਤੇ ਯੂਜ਼ ਕਰਦੀਆਂ, ਉਹ ਤਾਂ ਮੇਰੇ ਦਿਮਾਗ 'ਚ ਆ ਗਈ ਗੱਲ।
ਓਕੇ, thank you. ਅੱਛਾ।
ਹਾਂ।
ਤੁਰਦਾ ਹਾਂ ਪਰ ਪੈਰ ਨਹੀਂ, ਦੇਵਾਂ ਸਭ ਨੂੰ ਜਾਨ, ਦੋ ਲਫ਼ਜ਼ਾਂ ਦੀ ਹਾਂ ਮੈਂ ਚੀਜ਼, ਬੁੱਝੋ ਮੇਰਾ ਨਾਮ।
ਅੱਛਾ। ਆਹਾ। ਨੇਹਾ।
ਮੈਂ ਕੀ ਜਾਨ ਦਿੰਨੀ ਹੈਗੀ, ਮੈਂ ਤਾਂ ਜਾਨ ਲੈਣ ਵਾਲਿਆਂ ਚੋਂ ਆ।
ਹਾਂ, ਕਹਿੰਦੇ ਮਿਲਾਨ ਤੁਸੀਂ ਜਲਾ ਦੋ।
ਯੈਸ। ਨਹੀਂ, ਸਾਡੇ ਸਾਰੇ ਕਹਿੰਦੇ ਨੇ, ਕਹਿੰਦੇ ਇਹ ਕੁੜੀ ਬੜੀ ਢੀਠ ਹੈ।
ਢੀਠ ਹੈ, ਹਾਂ ਇਹ ਤਾਂ ਹੈ। ਢੀਠ ਵੀ ਦੋ ਸ਼ਬਦਾਂ ਦਾ ਹੋ ਗਿਆ, ਨੇਹਾ ਵੀ ਦੋ ਸ਼ਬਦਾਂ ਦਾ ਹੋ ਗਿਆ।
ਨਹੀਂ, ਸਹੀ ਜਵਾਬ ਦੱਸੋ।
ਹੈ ਨਹੀਂ? ਖੜ ਜੋ, ਤੁਰਦਾ ਲੱਕ ਕੀ ਸੀਗਾ?
ਉਹ ਕਿੱਥੋਂ ਆ ਗਿਆ?
ਮੈਂ ਕਿਹਾ ਤੁਰਦਾ ਲੱਕ ਮਰੋੜ ਕੇ ਵੀ ਹੈ ਨਾ ਗੁਜਰਾਤ ਤੇ।
ਤੁਰਦੀ ਹਾਂ ਪਰ ਪੈਰ ਨਹੀਂ,
ਖੜ ਜੋ, ਤੁਰਦੀ ਹਾਂ ਪਰ ਪੈਰ ਨਹੀਂ, ਚਲੋ ਠੀਕ ਹੈ।
ਦੇਵਾਂ ਸਭ ਨੂੰ ਜਾਨ,
ਸਾਰਿਆਂ ਨੂੰ ਜਾਨ ਦਿੰਦੀ ਹੈ, ਓਕੇ।
ਦੋ ਲਫ਼ਜ਼ਾਂ ਦੀ ਚੀਜ਼ ਹਾਂ ਮੈਂ, ਬੁੱਝੋ ਮੇਰਾ ਨਾਮ।
ਤੁਰਦੀ ਹਾਂ ਪਰ ਪੈਰ ਨਹੀਂ ਹੈ, ਬਿਨਾਂ ਪੈਰ ਤੋਂ ਕਿਵੇਂ ਤੁਰ ਸਕਦਾ ਕੋਈ?
ਤੁਰਦੀ ਆ, ਐਨੀ ਟਾਈਮ ਤੁਰਦੀ ਹੀ ਰਹਿੰਦੀ ਆ। ਜੇ ਉਹ ਨਾ ਤੁਰੇ ਨਾ, ਆਪਣੇ ਸਾਹ ਰੁਕਣ ਲੱਗ ਜਾਂਦੇ।
ਹਵਾ।
ਕਿਵੇਂ?
ਹਵਾ ਤੁਰਦੀ ਹੈ, ਹਵਾ ਚੱਲਦੀ ਹੈ, ਚੱਲਦੀ ਕਹਿੰਦੇ ਆ, ਹਵਾ ਚੱਲ ਰਹੀ ਹੈ, ਚੱਲਣਾ ਤੇ ਤੁਰਨਾ ਇੱਕੋ ਹੀ ਹੋ ਜਾਂਦਾ ਹੈ ਨਾ।
ਚੱਲਣਾ ਤੁਰਨਾ ਇੱਕ ਹੋ ਗਿਆ ਨਾ।
ਹਵਾ ਤੁਰ ਰਹੀ ਹੈ ਭਾਈ। ਅੱਛਾ, ਹਵਾ ਚੱਲਣਾ ਕਹਿੰਦੇ ਆਪਾਂ, ਹਵਾ ਤੁਰਨਾ ਨਹੀਂ ਕਹਿੰਦੇ ਵੈਸੇ ਕਿਸੇ ਨੂੰ ਕਿ ਹਵਾ ਤੁਰ ਰਹੀ ਹੈ, ਹਵਾ ਚੱਲ ਰਹੀ ਹੈ।
ਆਪਾਂ ਜਦ ਕਹਿੰਦੇ ਆਂਗੇ ਆਪਾਂ ਉੱਥੇ ਜਾ ਰਹੇ ਆਂਗੇ, ਉੱਥੇ ਚੱਲ ਰਹੇ ਆਂਗੇ, ਬਟ ਇੱਕ ਤਰ੍ਹਾਂ ਦਾ ਆਪਾਂ ਤੁਰ ਵੀ ਰਹੇ ਆਂਗੇ।
ਹਾਂ ਹਾਂ, ਯੈਸ, I agree, ਠੀਕ ਹੈ। ਸੋ ਹਵਾ ਹੈ ਜੀ ਜਿਹੜੀ ਹੈ ਤੁਰਦੀ ਹੈ, ਬਟ ਉਹਦੇ ਪੈਰ ਤਾਂ ਹੈ ਨਹੀਂ, ਉਹ ਸਾਰਿਆਂ ਨੂੰ ਜਾਣ ਦਿੰਦੀ ਹੈ। ਉਹ ਕਿਹੜੀ ਜਗ੍ਹਾ ਹੈ ਜਿੱਥੇ ਹੁੰਦੇ ਤਾਂ ਬਹੁਤ ਸਾਰੇ ਲੋਕ ਨੇ, ਪਰ ਇਨਸਾਨ ਉੱਥੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ?
ਇਕੱਲਾ ਮਹਿਸੂਸ ਕਰਦਾ ਹੈ।
ਬੁੱਝੋ ਇਸ ਬੁਝਾਰਤ ਨੂੰ, ਵੀਡੀਓ ਨੂੰ ਚਲਦੇ ਚਲਦੇ ਕਰ ਦਿਓ ਸ਼ੇਅਰ ਤੇ ਕਮੈਂਟ ਰਾਹੀਂ ਦਿਓ ਇਸ ਬੁਝਾਰਤ ਦਾ ਜਵਾਬ।
ਜੀ।
ਇਸ ਬੁਝਾਰਤ ਦਾ ਜਵਾਬ ਦੇਣ ਲਈ ਤੁਹਾਨੂੰ ਦਿੱਤੇ ਜਾਣਗੇ ਪੰਜ ਸੈਕਿੰਡ, ਪਰ ਜੇ ਤੁਹਾਨੂੰ ਲੱਗਦਾ ਹੈ ਕਿ ਪੰਜ ਸੈਕਿੰਡ ਘੱਟ ਹੈ ਤਾਂ ਤੁਸੀਂ ਵੀਡੀਓ ਨੂੰ ਪਾਉਜ਼ ਕਰਕੇ ਵੀ ਜਵਾਬ ਦੇ ਸਕਦੇ ਹੋ।
ਕਮੈਂਟ।
ਤੇ ਤੁਹਾਡਾ ਟਾਈਮ ਸਟਾਰਟ ਹੁੰਦਾ ਹੈ ਹੁਣ ਤੋਂ। ਲੋ ਜੀ, ਹੁਣ ਦਿੰਨੇ ਆ ਇਸ ਬੁਝਾਰਤ ਦਾ ਜਵਾਬ।
ਜੀ।
ਉਹ ਕਿਹੜੀ ਜਗ੍ਹਾ ਹੈ ਜਿੱਥੇ ਹੁੰਦੇ ਤਾਂ ਬਹੁਤ ਸਾਰੇ ਲੋਕ ਨੇ, ਲੇਕਿਨ ਇਨਸਾਨ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ, ਇਹ ਸੋਚਦਾ ਕਿ ਕਾਸ਼ ਇਹ ਜਿਹੜੇ ਇੰਨੇ ਸਾਰੇ ਲੋਕ ਨੇ ਇਹਨਾਂ ਵਿੱਚ ਕੋਈ ਮੇਰੀ ਮਦਦ ਕਰਦੇ, ਕੋਈ ਮੇਰੀ ਹੈਲਪ ਕਰਦੇ।
ਜਾਂ ਮੈਨੂੰ ਕੁਛ ਯਾਦ ਆ ਜੇ।
ਬੁੱਝ ਗਏ? ਬੁੱਝ ਗਏ ਬਾਈ? ਇਹਦਾ ਜਵਾਬ ਹੈ ਐਗਜ਼ਾਮ ਹਾਲ। ਜੀ ਹਾਂ, ਐਗਜ਼ਾਮ ਹਾਲ ਜਿੱਥੇ ਆਪਾਂ ਪੇਪਰ ਦਿੰਦੇ ਆ, ਉੱਥੇ ਹੁੰਦੇ ਤਾਂ ਬਹੁਤ ਸਾਰੇ ਬੱਚੇ ਬੈਠੇ ਹੁੰਦੇ ਨੇ, ਆਪਣੇ ਆਪਣੇ ਪੇਪਰਾਂ ਦੇ ਜਵਾਬ ਦੇ ਰਹੇ ਹੁੰਦੇ ਨੇ, ਹਨਾ?
ਹਾਂਜੀ।
ਪਰ ਇਨਸਾਨ ਨੂੰ ਐਂ ਲੱਗਦਾ ਕਿ ਮੈਂ ਇਕੱਲਾ ਹੀ ਹਾਂ, ਕੋਈ ਮੇਰੀ ਹੈਲਪ ਹੀ ਨਹੀਂ ਕਰਨ ਵਾਲਾ, ਕਿਉਂਕਿ ਜਦ ਯਾਦ ਹੀ ਨਹੀਂ ਆ ਰਿਹਾ ਹੁੰਦਾ, ਸਵਾਲ ਦਾ ਜਵਾਬ ਯਾਦ ਨਹੀਂ ਆ ਰਿਹਾ ਹੁੰਦਾ। ਠੀਕ ਹੈ।
ਨਾ ਕਿਸੇ ਤੋਂ ਪੁੱਛਣ ਜੋਗੇ।
ਕਿਹੜੇ ਲੱਕ ਤੇ ਪਜਾਮਾ ਨਹੀਂ ਪੈਂਦਾ?
ਦੇਖੋ ਜੀ, ਮੈਂ ਪਹਿਲੇ ਕਹਿ ਰਿਹਾ,
ਮੈਂ ਕਿਹਾ ਕਿਹੜੇ ਲੱਕ ਤੇ ਪਜਾਮਾ ਨਹੀਂ ਪੈਂਦਾ?
ਮੈਂ ਉਹੀ ਗੱਲ ਕਰ ਰਿਹਾ, ਮੈਂ ਇਹ ਕਰ ਰਿਹਾ ਕਿ ਸਿਹਤ ਦੇ ਉੱਤੇ ਕਮੈਂਟ ਨਹੀਂ ਕਰਨਾ ਕਿਸੇ ਨੇ।
ਦੱਸੋ ਕਮੈਂਟ ਕਰਕੇ ਬੁਝਾਰਤ ਦਾ ਜਵਾਬ।
ਜੇ ਮੈਂ ਮੋਟਾ, ਮੇਰੇ ਤੋਂ ਜ਼ਿਆਦਾ ਮੋਟੇ ਤੁਸੀਂ ਹੋ।
ਹਾਂ, ਮੋਟੇ ਬੰਦੇ।
ਖੈਰ, ਕਿਹੜੇ ਲੱਕ ਤੇ ਪਜਾਮਾ ਨਹੀਂ ਪੈਂਦਾ ਹੈ?
ਹਾਂ।
ਗੁੱਡ ਲੱਕ, ਗੁੱਡ ਲੱਕ ਤੇ ਕਿਹੜਾ ਪਜਾਮਾ ਪੈਂਦਾ? ਗੁੱਡ ਲੱਕ ਕਹਿੰਦੇ, good luck, best of luck ਹੈ, ਸਹੀ ਹੈ?
ਹਮ, ਲੱਕ।
Luck, good luck, best of luck, luck.
ਆ, ਲੱਕ ਜਿਹਤੇ ਪਜਾਮਾ ਕਦੇ ਨਹੀਂ ਪੈਂਦਾ।
ਮੈਂ ਵੀ ਤਾਂ ਉਹੀ ਕਿਹਾ, good luck, best of luck ਹੈ।
ਹਾਂ,
ਇਹ ਕੀ ਹੈ? ਚਲੋ ਅਗਲੀ ਬੁਝਾਰਤ।
ਜਿਹੜੇ ਆਏ।
ਹਾਂਜੀ, ਅਗਲੀ ਬੁਝਾਰਤ ਜੀ।
ਮੇਰੀ ਅਗਲੀ ਬੁਝਾਰਤ ਹੈ ਜੀ, ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ।
ਹਾਂ, ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ।
ਹਾਂਜੀ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ।
ਬੁੱਝੋ ਤੁਸੀਂ ਵੀ, ਕਮੈਂਟ ਕਰਕੇ ਦੱਸੋ ਕੀ ਹੋ ਸਕਦਾ ਹੈ ਬੁਝਾਰਤ ਦਾ ਜਵਾਬ।
ਆ ਮੈਨੂੰ ਪਤਾ ਇਹਦਾ ਜਵਾਬ।
ਕੀ ਜੀ?
ਇਹਦਾ ਜਵਾਬ ਹੈ ਜੀ ਉਹ ਸਹਿਸਤਰ ਧਾਰਾ।
ਇਹ ਕਿਵੇਂ?
ਤੁਸੀਂ ਗਏ ਸੀ ਸਹਿਸਤਰ ਧਾਰਾ ਘੁੰਮਣ ਦੇ ਲਈ, ਠੀਕ ਹੈ ਜੀ, ਉੱਥੇ ਠੰਡਾ ਠੰਡਾ ਪਾਣੀ ਸੀ, ਤੁਸੀਂ ਜਾ ਕੇ ਉੱਥੇ ਬੈਠ ਕੇ ਤੈਰਨ ਦੇ ਲਈ, ਤੇ ਤੁਹਾਡੇ ਕੋਲ ਉੱਠਿਆ ਹੀ ਨਹੀਂ ਗਿਆ ਕਿ ਠੰਡਾ ਠੰਡਾ ਪਾਣੀ ਵਿੱਚ ਬੈਠੇ
ਹਾਂਜੀ। ਹਾਂ। ਹਾਂ। ਅੱਛਾ ਅੱਛਾ। ਅੱਛਾ। ਰਾਣੀ ਕਿਹੜੀ ਬੈਠੀ ਸੀ ਉਹਦੇ ਵਿੱਚ ਦੱਸੋ?
ਤੁਸੀਂ
ਮੈਂ ਕਿਵੇਂ ਬੈਠੀ ਸੀ ਪਾਣੀ?
ਤੁਸੀਂ ਮਤਲਬ ਐ ਤੈਰਨ ਦੇ ਲਈ ਗਏ ਸੀਗੇ, ਬਸ ਤੈਰ ਹੀ ਨਹੀਂ ਪਾਏ, ਜੋ ਐ ਜੰਪ ਲਾਇਆ ਉੱਥੇ ਬੈਠ ਗਏ, ਪਾਣੀ ਸਾਰਾ ਬਾਹਰ ਆ ਗਿਆ।
ਅੱਛਾ। ਤੈਰਦੇ ਰਹਿ ਗਏ, ਬਾਹਰ ਹੀ ਆ ਗਏ। ਉਹਦੇ ਪਾਣੀ ਨਹੀਂ ਸੀ, ਬਰਫ਼ ਸੀ।
ਉਹ ਤਾਂ ਬਰਫ਼ ਸੀ, ਪਾਣੀ ਆਈ ਨਹੀਂ ਸੀ।
ਉਹ ਭਾਈ, ਇਹਨੂੰ ਸਮਝ ਨਹੀਂ ਆਈ ਮੈਂ ਕਿੱਥੇ ਕੀ ਗੱਲ ਕਰ ਗਿਆ, ਸਮਝ ਨਹੀਂ ਆਈ। ਖੈਰ,
ਦੱਸੋ ਜੀ ਜਵਾਬ, ਇਹ ਕੋਈ ਜਵਾਬ ਨਹੀਂ ਹੈ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ, ਇਹਦਾ ਜਵਾਬ ਹੈ ਜੀ ਮੂੰਹ ਤੇ ਜੀਭ।
ਵਿੱਚ ਬੈਠੀ ਰਾਣੀ। ਨਹੀਂ।
ਮੂੰਹ ਦੇ ਅੰਦਰ ਠੰਡਾ ਠੰਡਾ ਪਾਣੀ ਹੁੰਦਾ, ਉਹ ਵਿੱਚ ਜੀਭ ਬੈਠ- ਅ, ਜੀਭ, ਉਹਨੂੰ ਰਾਣੀ ਕਿਹਾ ਗਿਆ ਹੈਂ।
ਨਹੀਂ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ, ਤੇ ਇਹ ਹੋ ਗਿਆ ਸਮੁੰਦਰ ਤੇ ਮੱਛੀ।
ਹਾਂਜੀ।
ਠੰਡਾ ਠੰਡਾ ਪਾਣੀ ਹੁੰਦਾ ਤੇ ਉਹਦੇ ਵਿੱਚ ਮੱਛੀ ਹੁੰਦੀ,
ਰਾਈਟ ਆਨਸਰ, ਇਹਦਾ ਰਾਈਟ ਆਨਸਰ ਹੈ ਜੀ ਮੱਛੀ।
ਤਾਂ ਸਮੁੰਦਰ ਦੇ ਵਿੱਚ ਮੱਛੀ, ਮੱਛੀ ਕਿਹੜਾ ਘਰ ਹੁੰਦੀ ਹੈ, ਸਮੁੰਦਰ ਦੇ ਵਿੱਚ ਹੀ ਹੁੰਦੀ ਹੈ।
ਹਾਂ। ਹਾਂਜੀ।
ਤੇ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਮੱਛੀ।
ਹਾਂਜੀ।
ਦੇਖਾਂਗੇ। ਉਹ ਦੇਖੋ, ਉਹ ਦੇਖੋ, ਆਈ ਹੈ ਮੇਰੇ ਉੱਪਰ।
ਇੱਥੇ ਇੱਥੇ ਤੱਕ ਆਵਾਜ਼ ਆਉਂਦੀ ਹੈ, ਦੇਖ ਲਓ। ਅੱਛਾ, ਚੱਲਦਾ ਉਹ ਐਲਪੀਜੀ ਸਿਲੰਡਰ ਦੇ ਨਾਲ, ਦੇਖ ਰਹੇ ਹੋ?
ਹਾਂਜੀ।
ਗੈਸ ਸਿਲੰਡਰ ਦੂਜਾ ਲੱਗਿਆ ਐਲਪੀਜੀ, ਉਹ ਪਏ ਨੇ, ਕਿੰਨੇ ਸਾਰੇ ਪਏ ਨੇ, ਦੇਖੋ ਤਿੰਨ ਚਾਰ ਪਏ ਨੇ।
ਜੀ। ਬਟ ਇਹਦਾ ਰੈਂਟ ਜ਼ਿਆਦਾ ਹੋਊਗਾ ਉਹਦੇ ਨਾਲੋਂ, ਹਨਾ?
ਪੱਕਾ। ਹੁਣ ਦੇਖੋ, ਉਹ ਜਿਵੇਂ ਉਹਨਾਂ ਨੇ ਅੱਗ ਤੇਜ਼ ਕੀਤੀ ਹੈ, ਉਹ ਦੇਖੋ ਉੱਤੇ ਨੂੰ ਉੜਨ ਲੱਗ ਪਿਆ, ਮਤਲਬ ਸਿੱਧਾ ਹੋ ਗਿਆ। ਦੇਖੋ, ਇੰਨੇ ਭਾਰੀ ਜੁਗਾੜ ਨੂੰ ਬਾਈ ਸਿਰੇ ਹੀ ਲਾਏ ਫਿਰਦੇ ਨੇ। ਹੁਣ ਇਹ ਉੜੂਗਾ ਇਹ ਪੱਕਾ। ਤੁਸੀਂ ਆਵਾਜ਼ ਸੁਣ ਰਹੇ ਹੋਗੇ, ਜੇ ਤੁਹਾਨੂੰ ਆਵਾਜ਼ ਆ ਰਹੀ ਹੈ ਵੀਡੀਓ ਦੇ ਵਿੱਚ, ਸੂ ਸੂ। ਥੱਲੇ ਰੱਸੀਆਂ ਦੇ ਸਹਾਰੇ I think ਇਹਨੂੰ ਰੋਕਿਆ ਵੀ ਜਾਂਦਾ ਹੈ। ਦੇਖੋ, ਰੱਸੀਆਂ ਲਾਈਆਂ ਹੋਈਆਂ ਨੇ। ਆ ਦੇਖ ਰਹੇ ਹੋ, ਰੱਸੀਆਂ ਦਿਖਾਵਾਂ ਤੁਹਾਨੂੰ? ਰੱਸੀ ਆ, ਰੱਸੀਆਂ ਦਿਖੇ ਤੁਹਾਨੂੰ ਛੋਟੀ ਛੋਟੀ? ਆ ਰੱਸੀਆਂ ਨੇ ਦੇਖੋ, ਔਰ ਸਾਰੇ ਪਾਸੇ ਤੁਹਾਨੂੰ ਰੱਸੇ ਦਿਖ ਰਹੇ ਹੋਣਗੀਆਂ ਚਾਰ ਪਾਸੇ। ਉਧਰੋਂ ਵੀ ਰੱਸੀ ਨਾਲ ਕਵਰ ਕੀਤਾ ਹੋਇਆ ਦੂਰ ਦੂਰ। ਆ ਲਓ ਜੀ, ਇੰਨੀ ਕੁ ਉਚਾਈ ਤੱਕ ਜਾਏਗਾ ਬਸ, ਇਸ ਤੋਂ ਜ਼ਿਆਦਾ ਉੱਚਾ ਨਹੀਂ ਜਾ ਸਕਦਾ। ਪੰਜ ਮਿੰਟ ਤੱਕ ਤੁਹਾਨੂੰ ਉੱਤੇ ਭੇਜ ਰੱਖਿਆ ਜਾਂਦਾ ਹੈ।
ਤੇ ਇੱਕ ਪਰਸਨ ਦਾ ਪ੍ਰਾਈਸ ਹੈ ਇਹਦਾ ਪੰਦਰਾਂ ਸੌ,
ਪੰਦਰਾਂ ਸੌ ਰੁਪਏ, ਦੋ ਪਰਸਨ ਦਾ ਤਿੰਨ ਹਜ਼ਾਰ ਰੁਪਏ।
ਕਿਉਂਕਿ ਇਹ ਕਹਿੰਦੇ ਅਸੀਂ ਖੁੱਲਾ ਨਹੀਂ ਛੱਡ ਰਹੇ ਹੈਗੇ, ਸੋ ਇਸ ਲਈ ਅਸੀਂ ਪ੍ਰਾਈਸ ਜਿਹੜਾ ਘੱਟ ਰੱਖਿਆ।
ਹਾਂ, ਘੱਟ ਰੱਖਿਆ ਹੋਇਆ। ਬਾਕੀ ਉਹ ਦੇਖੋ, ਉਹ ਦੇਖੋ, ਉਹ ਉੜ ਗਿਆ, ਉਹ ਦੇਖੋ, ਉਹ ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ। ਦੇਖੋ ਕਿਵੇਂ ਲੜਕ ਲੜਕ ਕੇ ਫੜ ਰਹੇ ਨੇ ਉਹਨੂੰ। ਫਿਰ ਉੜ ਗਿਆ ਸੀਗਾ। ਚਾਰ ਪਾਸੇ ਫੜ ਦੋ, ਦੇਖੋ, ਦੇਖੋ ਕਿਵੇਂ ਫੜ ਰਹੇ ਨੇ ਬਾਈ, ਕੀ ਬਾਤ ਹੈ।
ਮਤਲਬ ਕਿ ਇਹਨੂੰ ਰੋਕਣਾ ਵੀ ਔਖਾ ਨਾ।
ਓਹੋ।